ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਸੱਜਣ ਦਾ ਮੈਸੇਜ ਆਇਆ ਸੀ ਕਿ ਗੁਰਬਾਣੀ ਦੇ ਵਿੱਚ 8 ਅੱਖਰਾਂ ਵਾਲਾ ਇੱਕ ਸ਼ਬਦ ਆਉਂਦਾ ਹੈ ਤੇ ਉਹ ਕਿੰਨੇ ਅੰਗ ਤੇ ਆਉਂਦਾ ਹੈ ਜਾਂ ਉਸ ਦਾ ਅਰਥ ਕੀ ਹੈ। ਸੋ ਸੰਗਤ ਜੀ, ਵਡਹੰਸ ਰਾਗ ਦੇ ਵਿੱਚ ਤੀਜੇ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ 567 ਅੰਗ ਤੇ ਸ਼ਬਦ ਆਉਂਦਾ ਹੈ, ਜਿਹੜਾ 8 ਅੱਖਰਾਂ ਵਾਲਾ ਹੈ। 8 ਅੱਖਰ ਲੱਗੇ ਨੇ ਤੇ 5 ਤੇ ਸੰਗਤ ਜੀ ਲਗਾ ਮਾਤਰਾ ਲੱਗੀਆਂ ਹੋਈਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 8 ਅੱਖਰਾਂ ਵਾਲਾ ਸ਼ਬਦ ਹੈ। ਕਿਹੜਾ ਹੈ ਸ਼ਬਦ ਤੇ ਉਹ ਕਿੰਨੇ ਅੰਗ ਤੇ ਆ? 567 ਅੰਗ ਤੇ। ਉਸ ਦਾ ਅਰਥ ਕੀ ਅੱਜ ਆਪਾਂ ਇਹ ਸਰਵਣ ਕਰਾਂਗੇ। ਸੋ ਨਿਰਗੁਣਵੰਤੜੀਏ, ਨਿਰਗੁਣਵੰਤੜੀਏ, ਇਹ ਸੰਗਤ ਜੀ 8 ਸ਼ਬਦਾਂ ਵਾਲਾ ਸ਼ਬਦ ਹੈ, 8 ਅੱਖਰ ਨੇ ਸ਼ਬਦ ਦੇ। ਇਕੱਠਾ ਹੀ ਪਾਠ ਉਚਾਰਨ ਕਰਨਾ ਹੈ। ਨਿਰਗੁਣਵੰਤੜੀਏ ਪਿਰ ਦੇਖ ਹਦੂਰੇ RAM। ਨਿਰਗੁਣਵੰਤੜੀਏ ਇੱਥੇ ਵਿਸਰਾਮ ਲੱਗੇਗਾ। ਪਿਰ ਦੇਖ ਹਦੂਰੇ RAM, ਇੱਥੇ ਇਸ ਸ਼ਬਦ ਦਾ ਜਿਹੜਾ 8 ਅੱਖਰਾਂ ਵਾਲਾ ਸਤਿਗੁਰੂ ਤੀਜੇ ਪਾਤਸ਼ਾਹ ਜੀ ਨੇ ਉਚਾਰਨ ਕੀਤਾ ਹੈ, ਇਸ ਦਾ ਅਰਥ ਕੀ ਹੈ? ਸਤਿਗੁਰੂ ਮਹਾਰਾਜ ਜੀ ਬਚਨ ਕਰ ਰਹੇ ਨੇ, ਨਿਰਗੁਣਵੰਤੜੀਏ ਪਿਰ ਦੇਖ ਹਦੂਰੇ RAM। ਨਿਰਗੁਣਵੰਤੜੀਏ ਦਾ ਅਰਥ ਹੈ ਕਿ ਸੁਭ ਗੁਣਾਂ ਤੋਂ ਹੀਣ ਜੀਰੂਪ ਇਸਤਰੀਏ, ਕਿ ਜਿਹਦੇ ਵਿੱਚ ਸੁਭ ਗੁਣ ਨਹੀਂ ਹਨ, ਸੁਭ ਗੁਣਾਂ ਤੋਂ ਹੀਣੀ ਨਿਰਗੁਣ ਜੀਰੂਪ ਇਸਤਰੀਏ, ਉਸ ਰਮੇ ਹੋਏ ਪਰਮੇਸ਼ਰ ਵਾਹਿਗੁਰੂ ਨੂੰ ਸਦਾ ਹੀ ਕਹਿੰਦੇ ਆਪਣੇ ਨੇੜੇ, ਹਦੂਰੇ ਕਹਿੰਦੇ ਨੇੜੇ ਵੇਖਣਾ ਕਰ, ਕਿ ਪਰਮੇਸ਼ਰ ਤੇਰੇ ਸਦਾ ਹੀ ਅੰਗ ਸੰਗ ਵਸ ਰਿਹਾ ਹੈ। ਨਿਰਗੁਣ ਵੰਤੜੀਏ, ਇਹ ਸੰਗਤ ਜੀ 8 ਸ਼ਬਦਾਂ ਵਾਲਾ, ਅੱਖਰਾਂ ਵਾਲਾ ਸ਼ਬਦ ਹੈ ਤੇ 5 ਇਸ ਤੇ ਲਗਾ ਮਾਤਰਾ ਲੱਗੀਆਂ ਹੋਈਆਂ। 567 ਅੰਗ ਤੇ ਆਉਂਦਾ ਹੈ। ਇਸੇ ਚੈਨਲ ਤੇ ਸੰਗਤ ਜੀ ਲੜੀਵਾਰ ਗੁਰਬਾਣੀ ਦੀ ਸੰਥਿਆ ਚੱਲ ਰਹੀ ਹੈ ਰਾਤ ਨੂੰ 8 ਵਜੇ। ਸਾਰੀ ਸੰਥਿਆ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।